ਆਮ ਆਦਮੀ ਪਾਰਟੀ ਦੀ ਸਰਕਾਰ 'ਚ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਾਂਗਾ। ਪਹਿਲੀ ਵਾਰੀ ਹੜ੍ਹ ਪਹਿਲੇ ਵੀ ਆਏ ਆ ਪੰਜਾਬ 'ਚ, ਪਰ ਕੋਈ ਵੀ ਗਰਾਊਂਡ 'ਚ ਕਦੀ ਕੋਈ ਮੰਤਰੀ, ਐਮਐਲਏ, ਚੇਅਰਮੈਨ ਕੋਈ ਨਹੀਂ ਦਿਖਿਆ। ਪਰ ਇਸ ਦੁੱਖ ਦੀ ਘੜੀ 'ਚ ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਇੱਕ ਹਰ ਇੱਕ ਬੰਦੇ ਨਾਲ, ਜਿਹੜਾ ਪੰਜਾਬ ਵਾਸੀ ਹੈ, ਜਿਹੜਾ ਇਸ ਦੁੱਖ 'ਚ ਫਸਿਆ ਹੋਇਆ ਹੈ, ਹਰ ਇੱਕ ਬੰਦੇ ਨਾਲ ਖੜੀ ਹੈ।
ਅਸੀਂ ਇਸ ਵਕਤ ਬਾਊਪੁਰ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਹੜ੍ਹਾਂ ਦੀ ਮਾਰ ਹੇਠਾਂ ਸੋਲਾਂ ਸਤਾਰਾਂ ਪਿੰਡ ਆਏ ਨੇ। ਸਾਡੇ ਨਾਲ ਮੁਸਲਿਮ ਮਿਨੋਰਿਟੀ ਦੇ ਚੇਅਰ ਪੰਜਾਬ ਦੇ ਚੇਅਰਮੈਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਹ ਪੰਜਾਬ ਦੀ ਏਕਤਾ ਆ, ਜਿੱਥੇ ਹਰ ਧਰਮ ਦੇ ਲੋਕ ਇਹਨਾਂ ਆਫਤਾਂ ਦੇ ਵਿੱਚ ਵੱਧ ਚੜ੍ਹ ਕੇ ਸਮਾਜ ਸੇਵੀ ਜਾਂ ਹੋਣ ਚਾਹੇ ਆਮ ਲੋਕ ਹੋਣ, ਜਿਹੜੇ ਹੜ੍ਹ ਪੀੜਤਾਂ ਦੇ ਲਈ ਰਾਹਤ ਫੰਡ ਲੈ ਕੇ ਆ ਰਹੇ ਨੇ। ਸੋ ਅੱਜ ਅ, ਉਹਨਾਂ ਦੇ ਲਈ ਰਾਸ਼ਨ ਲੈ ਕੇ ਪਹੁੰਚੇ ਨੇ। ਅ, ਤੁਸੀਂ ਸਰ ਆਏ ਆ, ਕਿੱਥੋਂ ਆਏ?
ਮੈਂ ਜੀ ਜਲੰਧਰ ਤੋਂ ਆਇਆ ਜੀ, ਪਰ ਮੈਂ ਅੱਜ ਨਹੀਂ ਆਇਆ, ਮੈਂ ਇੱਕ ਹਫਤੇ ਤੋਂ ਰੂਟੀਨ ਨਾਲ ਰੋਜ਼ ਆ ਰਿਹਾ। ਪਰ ਹਾਲਾਤ ਇੱਥੇ ਦੇਖ ਕੇ, ਇੱਥੇ ਕੀ ਅ, ਪੰਜ ਛੇ ਜ਼ਿਲ੍ਹੇ 'ਚ ਹੈਗੇ ਪੂਰੇ ਪੰਜਾਬ 'ਚ, ਬਹੁਤ ਦੁਖਦਾਈ ਆ, ਬਹੁਤ ਮੰਦਭਾਗੀ ਘਟਨਾ ਹੈ। ਇਹ 'ਚ ਨਾ ਤਾਂ ਕੋਈ ਧਰਮ ਦੇਖਦਾ, ਨਾ ਕੋਈ ਜਾਤ ਦੇਖਦਾ, ਨਾ ਕੋਈ ਕੁਝ ਨਹੀਂ ਦੇਖਿਆ ਜਾਂਦਾ। ਪਰ ਜੋ ਹਾਲਾਤ ਬਣੇ ਹੋਏ ਆ ਇਸ ਵੇਲੇ, ਬੜਾ ਦੁੱਖ ਹੁੰਦਾ ਦੇਖ ਕੇ। ਪਰ ਇਸ ਦੁੱਖ ਦੀ ਘੜੀ 'ਚ ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਇੱਕ ਹਰ ਇੱਕ ਬੰਦੇ ਨਾਲ, ਜਿਹੜਾ ਪੰਜਾਬ ਵਾਸੀ ਹੈ, ਜਿਹੜਾ ਇਸ ਦੁੱਖ 'ਚ ਫਸਿਆ ਹੋਇਆ ਹੈ, ਹਰ ਇੱਕ ਬੰਦੇ ਨਾਲ ਖੜੀ ਹੈ ਤੇ ਹਰ ਇਹ ਹਰ ਤਰ੍ਹਾਂ ਦੀ ਸਪੋਰਟ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ 'ਚ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਾਂਗਾ। ਪਹਿਲੀ ਵਾਰੀ ਹੜ੍ਹ ਪਹਿਲੇ ਵੀ ਆਏ ਆ ਪੰਜਾਬ 'ਚ, ਪਰ ਕੋਈ ਵੀ ਗਰਾਊਂਡ 'ਚ ਕਦੀ ਕੋਈ ਮੰਤਰੀ, ਐਮਐਲਏ, ਚੇਅਰਮੈਨ ਕੋਈ ਨਹੀਂ ਦਿਖਿਆ। ਇਹ ਪਹਿਲੀ ਵਾਰੀ ਆ ਆਪਣੀ ਸ- ਪੰਜਾਬ ਅ, ਸਰਕਾਰ ਦੇ ਸਾਰੇ ਮੰਤਰੀ, ਸਾਰੇ ਐਮਐਲਏ, ਪੂਰੇ ਚੇਅਰਮੈਨ, ਜਿੰਨੇ ਵਲੰਟੀਅਰ ਹੈ, ਸਾਰੇ ਕਾਰਜਕਰਤਾ ਪੂਰੇ ਗਰਾਊਂਡ 'ਚ ਹੈ, ਹਰ ਇੱਕ ਬੰਦੇ ਦੀ ਸੇਵਾ ਕਰਨ ਨੂੰ ਲੱਗੇ ਹੋਏ ਆ, ਅ, ਦਿ- ਦਿਲੋਂ ਦਿ- ਦਿਲੋਂ ਕਰ ਰਹੇ ਹਾਂ। ਹਾਂ, ਇਹ ਨਹੀਂ ਕੁਝ ਦੇਖ ਰਹੇ ਹਾਂ ਇਹ ਕੌਣ ਹੈ, ਕੌਣ ਨਹੀਂ ਹੈ, ਪਰ ਹਾਂ ਇਹ ਆ, ਇਸ ਅ, ਦੁੱਖ ਦੀ ਘੜੀ 'ਚ ਹਰ ਇੱਕ ਬੰਦਾ ਹਰ ਇੱਕ ਬੰਦੇ ਦਾ ਸਾਥ ਦਈਏ। ਤੋ ਮੈਂ ਮੇਰੇ ਨਾਲ ਵੀ ਅੱਜ ਪੂਰੀ ਜਲੰਧਰ ਦੀ ਮੇਰੇ ਨਾਲ ਟੀਮ ਆਈ ਆ, ਮੈਂ ਇਹਨਾਂ ਦਾ ਵੀ ਧੰਨਵਾਦੀ ਹਾਂ ਤੇ ਤੁਹਾਡਾ ਵੀ ਧੰਨਵਾਦੀ ਹਾਂ, ਕਿਉਂਕਿ ਮੈਂ ਹਰ ਇੱਕ ਬੰਦੇ ਨੂੰ ਇਹ ਆ, ਮੈਂ ਆਪਣੇ ਭਰਾਵਾਂ ਲਈ ਕੁਛ ਨਾ ਕੁਛ ਕਰ ਸਕਾਂ ਆਪਣੇ।
ਜੀ ਬਿਲਕੁਲ, ਤੁਸੀਂ ਗੱਲਬਾਤ ਕੀਤੀ ਕਿ ਪੰਜਾਬ ਦੀ ਗਵਰਨਮੈਂਟ ਹਰ ਇੱਕ ਅ, ਹਰ ਇੱਕ ਉਸ ਇਨਸਾਨ ਦੇ ਨਾਲ ਖੜੀ ਆ ਜਿਹੜੇ ਹੜ੍ਹ ਦੀ ਚਪੇਟ ਦੇ ਵਿੱਚ ਆਏ ਨੇ। ਸੋ ਅ, ਤੁਸੀਂ ਗੱਲਬਾਤ ਕੀਤੀ ਕਿ ਪੰਜਾਬ ਦੀ ਗਵਰਨਮੈਂਟ ਬਾਰੇ। ਅ, ਇਸ ਤੋਂ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀ, ਉਦੋਂ ਸੀਐਮ bhagwant mann ਨੇ ਕਿਹਾ ਸੀ ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ, ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ। ਅੱਜ ਉਹ ਵੀਡੀਓ ਵਾਇਰਲ ਹੋ ਰਹੀ ਆ, ਭਗਵੰਤ ਮਾਨ ਜੀ ਤੋਂ ਸਵਾਲ ਪੁੱਛਿਆ ਜਾ ਰਿਹਾ, ਉਹ ਜਵਾਬ ਨਹੀਂ ਦੇ ਰਹੇ।
ਇਹ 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 ਗੱਲ ਨਾ, ਇਹ ਕਿਸੇ ਦੀ ਮੂੰਹ ਦੀ ਫੜੀ ਤੁਸੀਂ ਦੱਸ ਰਹੇ ਹੋ, ਪਰ ਗੱਲ ਇੱਕ ਹੈ, ਜੋ ਕੰਮ ਗਰਾਊਂਡ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ। ਅੱਜ ਤੋਂ ਪਹਿਲੇ ਤੋਂ ਹਰ ਇੱਕ ਸਰਕਾਰ ਇੱਥੇ ਆਈਆਂ, ਤੁਹਾਨੂੰ ਪਤਾ ਹੈ ਹਾਂ ਕਿੰਨਾ ਕੀਤਾ, ਪਰ ਪਹਿਲੀ ਵਾਰ ਇੱਦਾਂ ਹੋ ਰਿਹਾ। ਆਮ ਆਦਮੀ ਪਾਰਟੀ ਦੀ ਪੂਰੀ ਸਰਕਾਰ ਜਿੱਥੇ ਜਿੱਥੇ ਹੜ੍ਹ ਆਇਆ ਉੱਥੇ ਗਰਾਊਂਡ ਤੋਂ ਤੁਹਾਨੂੰ ਮਿਲਣਗੇ, ਹਰ ਇੱਕ ਹਰ ਹਰ ਇੱਕ ਤਰ੍ਹਾਂ ਦੀ ਸੇਵਾ ਕਰ।
ਪਰ ਅਸੀਂ ਹਰ ਜਗ੍ਹਾ ਤੇ ਜਾ ਕੇ ਆਏ ਜਿੱਥੇ ਜਿੱਥੇ ਵੀ ਹੜ੍ਹ ਆਏ, ਅਸੀਂ ਪੁੱਛਿਆ ਕਿਸਾਨਾਂ ਨੂੰ ਕਿ ਤੁਹਾਨੂੰ ਮੁਆਵਜ਼ਾ ਮਿਲਿਆ ਜੋ ਤੁਹਾਡਾ ਨੁਕਸਾਨ ਹੋਇਆ ਸੀ? ਉਹ ਕਹਿੰਦੇ ਵੀ ਸਾਨੂੰ ਤਾਂ ਇੱਕ ਰੁਪਈਆ ਨਾ ਸਰਕਾਰ ਪਹੁੰਚੀ, ਨਾ ਇੱਕ ਰੁਪਈਆ ਮਿਲਿਆ।
ਇੱਦਾਂ ਹੋ ਹੀ ਨਹੀਂ ਸਕਦਾ। ਇੱਥੇ ਤੱਕ ਮੈਂ ਤੁਹਾਨੂੰ ਇੱਕ ਗੱਲ ਦੱਸਾਂ,
ਇਹਦਾ ਏਰੀਆ ਦੱਸ ਦਿਓ ਫਿਰ ਅਸੀਂ ਉਹਨਾਂ ਨਾਲ ਪੁੱਛੀਏ ਜਾ ਕੇ।
ਨਹੀਂ ਗੁਰਦਾਸਪੁਰ 'ਚ ਜਾ ਕੇ ਦੇਖੋ ਤੁਸੀਂ, ਆਪਣਾ ਹੈਲੀਕਾਪਟਰ ਵੀ ਉੱਥੇ ਛੱਡ ਗਏ ਹਾਂ। ਲੋਕਾਂ ਨੂੰ ਜਿੱਥੇ ਬੰਦਾ ਨਹੀਂ ਪਹੁੰਚ ਸਕਦਾ ਉੱਥੇ ਜਾ ਕੇ ਉਹਨਾਂ ਦੀ ਹੈਲਪ ਕरें। ਜਿਹੜੇ ਰਿਸਕ ਰੈਸਕਿਊ ਕਰਨੇ ਸੀ ਬੰਦੇ ਰੈਸਕਿਊ ਕੀਤੇ ਆ, ਜਿੱਥੇ ਹੈਲਪ ਪਹੁੰਚਾਉਣੀ ਸੀ ਉਹ ਹੈਲਪ ਪਹੁੰਚਾਈ ਆ। ਅੱਜ
ਨਹੀਂ, ਮੈਂ ਇਹ ਗੱਲ ਕਰ ਰਿਹਾ ਵੀ ਜਿੱਥੇ ਮੁਆਵਜ਼ਾ ਮਿਲਿਆ ਹੋਵੇ ਉਸ ਏਰੀਆ ਦਾ ਨਾਮ ਦੱਸੋ, ਉੱਥੇ ਜਾ ਕੇ ਅਸੀਂ ਪਤਾ ਕਰੀਏ।
ਮੇਰੀ ਗੱਲ ਸੁਣੋ, ਇੱਥੇ ਇੱਕ ਜਗ੍ਹਾ ਨਹੀਂ ਹੈਗੀ, ਪੂਰੇ ਪੰਜਾਬ ਦੀ ਗੱਲ ਕਰ ਰਿਹਾ, ਜਿੱਥੇ ਜਿੱਥੇ ਕੋਈ ਮੈਂ ਮੈਂ ਕਹਿ ਰਿਹਾ ਹੁਣ ਇੱਥੇ ਐਡਵਾਂਸ 'ਚ ਕੌਣ ਥੋੜ੍ਹਾ ਦੇ ਦੂਗਾ ਕੋਈ।
ਆ ਫਿਰ ਉਹ ਜਗ੍ਹਾ ਤਾਂ ਦੱਸ ਦਿਓ ਨਾ ਕਿਹੜੀ ਹੈ।
ਹੁਣ ਇੱਥੇ ਹੜ੍ਹ ਆਇਆ, ਹੁਣ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਇੱਕ ਇੱਕ ਚੀਜ਼ ਦਾ ਤੁਹਾਨੂੰ ਮੁਆਵਜ਼ਾ ਮਿਲੂਗਾ, ਜਿਨ੍ਹਾਂ ਦਾ ਜੋ ਨੁਕਸਾਨ ਹੋਇਆ ਉਹਨਾਂ ਦਾ ਭਰਪਾਈ ਸਰਕਾਰ ਕਰੂਗੀ।
ਪਰ ਤੇਈ ਵਾਲਾ ਤਾਂ ਮਿਲਿਆ ਨਹੀਂ ਹਜੇ ਤੱਕ।
ਮੈਂ ਮੈਂ ਇਹ ਗੱਲ ਕਰ ਰਿਹਾ ਨਾ, ਤੇਈ ਵਾਲਾ ਜਿੱਥੇ ਹੋਇਆ ਇੱਥੇ ਥੋੜ੍ਹੇ ਆਇਆ ਸੀ, ਜਿੱਥੇ ਜਿੱਥੇ ਆਇਆ ਸੀ ਉੱਥੇ ਮੁਆਵਜ਼ਾ ਮਿਲਿਆ। ਉਹਨਾਂ ਲੋਕਾਂ ਨੂੰ ਜਾ ਕੇ ਪੁੱਛੋ ਜਿੱਥੇ ਆਇਆ ਸੀ, ਜਿੱਥੇ ਆਇਆ ਹੀ ਨਹੀਂ ਉੱਥੇ ਥੋੜ੍ਹੇ ਮੁਆਵਜ਼ਾ ਮਿਲੂਗਾ।
ਇਹ ਜਿਹੜਾ ਆਪਾਂ ਇਸ ਏਰੀਆ ਦੇ ਵਿੱਚ ਖੜੇ ਆ, ਇੱਥੋਂ ਦੇ ਐਮਐਲਏ ਸਾਹਿਬ ਆ, ਉਹ ਕਹਿ ਰਹੇ ਆ ਕਿ ਰਾਣਾ ਗੁਰਜੀਤ ਸਿੰਘ ਤੇ ਰਾਣਾ ਇੰਦਰ ਪ੍ਰਤਾਪ ਜੀ ਕਹਿ ਰਹੇ ਕਿ ਹੜ੍ਹ ਮੈਨ ਮੇਡ ਆ, ਇਹ ਕੁਦਰਤੀ ਆਫਤ ਨਹੀਂ।
ਹਾਂਜੀ
ਜੇ ਸਰਕਾਰ ਨੂੰ ਪਤਾ ਹੁੰਦਾ ਵੀ ਆਹ ਹੜ੍ਹ ਆਉਣ, ਮੀਂਹ ਪੈਣਾ, ਬਾਰਿਸ਼ਾਂ ਹੋਣੀਆਂ, ਪਿੱਛੋਂ ਪਾਣੀ ਛੱਡਿਆ ਜਾਣਾ, ਤੇ ਇਹ ਰੋਕ ਸਕਦੇ ਸੀਗੇ, ਇਹ ਮੈਨ ਮੇਡ ਆ।
ਭਾਜੀ ਮੇਰੀ ਗੱਲ ਸੁਣੋ, ਇਹ ਉਹਨੂੰ ਉਹ ਉਹ ਤਾਂ ਆਪੋਜੀਸ਼ਨ ਵਾਲੇ ਉਹ ਤਾਂ ਕੁਛ ਨਾ ਕੁਛ ਕਹੋਗੇ ਹੀ, ਪਰ ਗੱਲ ਇਹ ਕਿ ਇਹ ਕੁਦਰਤੀ ਆਫਤ ਹੈ, ਇਹ ਕੋਈ ਕਿਸੇ ਨੇ ਨਹੀਂ ਛੱਡਿਆ ਪਾਣੀ। ਇਹ ਤੋਂ ਉੱਪਰੋਂ ਦੇਖੋ ਪੰਦਰਾਂ ਵੀਹ ਦਿਨ ਹੋ ਗਏ ਆ, ਮੀਂਹ ਨਹੀਂ ਰੁਕ ਰਿਹਾ। ਜਦੋਂ ਇਹਨੂੰ ਪਾਣੀ ਨੂੰ ਕਿੱਥੇ ਸਾਂਭੋਗੇ ਤੁਸੀਂ? ਇਹ ਤਾਂ ਕਿਤੇ ਨਾ ਕਿਤੇ ਨੁਕਸਾਨ ਕਰੂਗਾ ਹੀ ਕਰੂਗਾ, ਕਿਉਂਕਿ ਪਹਿਲੀ ਵਾਰੀ ਆਪਾਂ ਇਤਨਾ ਦੇਖ ਰਹੇ ਹਾਂ ਪੰਜਾਬ 'ਚ ਪਹਿਲੀ ਵਾਰੀ ਇੰਨਾ ਨੁਕਸਾਨ ਹੋਇਆ। ਪਹਿਲੇ ਅਠਾਸੀ 'ਚ ਸੁਣਿਆ ਮੈਂ, ਅਠਾਸੀ 'ਚ ਹੋਇਆ ਸੀ, ਉਸ ਤੋਂ ਬਾਅਦ ਇਹ ਪਹਿਲੀ ਵਾਰੀ ਇੰਨੀ ਤਬਾਹੀ ਆਈ ਆ। ਇਹ ਤੋਂ ਪਰਮਾਤਮਾ ਦਾ ਪਰਮਾਤਮਾ ਦਾ ਕਹਿਰ ਹੈ।
ਤੇ ਮੰਨਣ ਵਾਲੀ ਗੱਲ ਹੈ ਕਿ ਉਦੋਂ ਗਿਆਰਾਂ ਲੱਖ ਕਿਊਸੈਕ ਸੀ, ਹੁਣ ਚੌਦਾਂ ਲੱਖ ਕਿਊਸੈਕ।
ਉਹੀ ਮੈਂ ਗੱਲ ਕਰ ਰਿਹਾ ਨਾ, ਅਠਾਸੀ ਨੂੰ ਤਾਂ ਇਹਨੂੰ ਉਸ ਤੋਂ ਵੀ ਵੱਧ ਹੈਗਾ, ਇਹ ਉਸ ਤੋਂ ਘੱਟ ਨਹੀਂ ਆ, ਤੇ ਉਸ ਤੋਂ ਬਾਅਦ ਆ।
ਉਸ ਤੋਂ ਬਾਅਦ
ਪਰ ਇੱਕ ਮੈਂ ਗਰੰਟੀ, ਮੈਂ ਵੀ ਆਮ ਆਦਮੀ ਪਾਰਟੀ ਦਾ ਨੁਮਾਇੰਦਾ, ਸਰਕਾਰ ਦਾ ਵੀ ਨੁਮਾਇੰਦਾ ਹੋਣ ਦੇ ਨਾਤੇ ਮੈਨੂੰ ਇੰਨਾ ਯਕੀਨ ਹੈ, ਜੋ ਆਪਣੀ ਸਰਕਾਰ, ਜੋ ਅਰਵਿੰਦ ਕੇਜਰੀਵਾਲ ਜੀ ਆ, bhagwant mann ਜੀ ਕਹਿੰਦੇ ਆ ਉਹ ਕਰਦੇ ਆ। ਇਹ ਨਹੀਂ ਆ ਜੁਮਲੇਬਾਜ਼ੀ ਨਹੀਂ ਹੁੰਦੀ, ਸੱਚਾਈ ਹੈ। ਗਰਾਊਂਡ ਤੇ ਜੋ ਵੀ ਉਹਨਾਂ ਨੇ ਮੂੰਹ ਤੋਂ ਕਿਹਾ ਉਹ ਤੁਹਾਨੂੰ ਪਤਾ ਹੀ ਆ, ਜੋ ਜੋ ਵਾਅਦੇ ਕੀਤੇ ਸੀ ਸਾਰੇ ਪੂਰੇ ਕਰ ਰਹੀ ਹੈ।
ਅੱਜ ਕਿਹੜੀ ਰਸਦ ਲੈ ਕੇ ਆਏ ਆ ਤੁਸੀਂ ਹੜ੍ਹ ਪੀੜਤਾਂ ਦੇ ਲਈ?
ਆ ਦੇਖੋ ਜੀ, ਮੈਂ ਮੈਂ ਦੱਸ ਰਿਹਾ ਤੁਹਾਨੂੰ, ਪੰਜ ਛੇ ਦਿਨ ਤੋਂ ਆ ਰਹੇ ਹਾਂ, ਜੋ ਵੀ ਆਪਣੇ ਤੋਂ ਬਣ ਰਿਹਾ, ਜੋ ਵੀ ਸਰਕਾਰ ਵੱਲੋਂ ਪਾਰਟੀ ਵੱਲੋਂ ਜੋ ਵੀ ਆਪਣੇ ਤੋਂ ਬਣ ਰਿਹਾ, ਹਰ ਇੱਕ ਤਰ੍ਹਾਂ ਦੀ ਹੈਲਪ ਕਰ ਰਹੇ ਹਾਂ। ਜੋ ਵੀ ਜਿੱਦਾਂ ਅੱਜ ਆਪਾਂ ਫੋਰਚੂਨ ਆਇਲ ਲਾਏ, ਸਾਬਣ, ਸਰਫ, ਅੱਠ ਦਸ ਤਰ੍ਹਾਂ ਦੇ ਆਈਟਮਾਂ ਹੈਗੀਆਂ, ਜਿੰਨੀ ਵੀ ਜੋ ਬਣਦੀ ਹੈ, ਜੋ ਵੀ ਸ਼ਰਧਾ ਆਪਣੀ ਹੈਗੀ ਆ। ਇਹ ਨਹੀਂ ਹੈਗਾ ਹਾਂ ਜੀ ਆਪਾਂ ਸਾਰਾ ਸ਼ਹਿਰ ਇੱਥੇ ਲੁਟਾ ਰਹੇ ਹਾਂ, ਜੋ ਵੀ ਦਿਲੋਂ ਬਣ ਰਿਹਾ ਹਰ ਇੱਕ ਬੰਦੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ।
ਲਗਾਤਾਰ ਹੜ੍ਹ ਨਾਲ ਜੁੜੀਆਂ ਖਬਰਾਂ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਅਸੀਂ ਮੌਜੂਦ ਹਾਂ ਬਾਊਪੁਰ ਪਿੰਡ ਦੇ ਵਿੱਚ, ਬਣੇ ਰਹੋ ਟੀਵੀ ਐਨ ਆਰ ਆਈ ਦੇ ਨਾਲ।